ਦੱਸਦੇ ਕਿ ਪਰਿਵਾਰ ਆਸਟ੍ਰੇਲੀਆ ਘੁੰਮਣ ਗਿਆ ਸੀ ਤੇ ਪਿੱਛੋਂ ਚੋਰਾਂ ਦੇ ਵੱਲੋਂ ਵੱਡਾ ਕਾਰਾ ਕਰ ਦਿੱਤਾ ਜਾਂਦਾ ਹੈ। ਘਰ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਘਰ ਦੇ ਵਿੱਚ ਚੋਰਾਂ ਨੇ ਹੱਥ ਸਾਫ਼ ਕਰ ਦਿੱਤਾ ਹੈ। ਚਾਂਦੀ ਦੇ ਗਹਿਣੇ ਸਮੇਤ ਨਕਦੀ ਉਡਾਈ ਹੈ ਤੇ ਨਜ਼ਦੀਕੀ ਦੁਕਾਨਾਂ ਤੇ ਵੀ ਚੋਰੀ ਦੀਆਂ ਵਾਰਦਾਤਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਆਸਟ੍ਰੇਲੀਆ ਘੁੰਮਣ ਗਏ ਪਰਿਵਾਰ ਦੇ ਘਰ ਦੇ ਵਿੱਚ ਹੱਥ ਸਾਫ਼ ਕਰਦਿਆਂ ਚੋਰਾਂ ਨੇ ਸੋਨੇ ਚਾਂਦੀ ਦੇ ਗਹਿਣੇ ਚੋਰੀ ਕਰ ਲਏ ਅਤੇ ਨਕਦੀ ਉਡਾ ਲਿਜਾਣ ਦਾ ਮਾਮਲਾ ਸਾਹਮਣੇ ਆਉਂਦਾ ਹੈ। ਨਰੇਸ਼ ਕੁਮਾਰ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਉਸ ਦਾ ਛੋਟਾ ਭਰਾ ਪ੍ਰਮੋਦ ਕੁਮਾਰ, ਜੋ ਆਪਣੇ ਪਰਿਵਾਰ ਦੇ ਨਾਲ ਲੰਗੀ 11 ਦਸੰਬਰ ਨੂੰ ਬੱਚਿਆਂ ਦੇ ਕੋਲ ਆਸਟ੍ਰੇਲੀਆ ਘੁੰਮਣ ਗਿਆ ਸੀ, ਪਿੱਛੋਂ ਘਰ ਨੂੰ ਤਾਲਾ ਲੱਗਾ ਦੇਖ ਚੋਰ ਘਰ ਦੇ ਵਿੱਚ ਵੜ ਗਏ ਅਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਗਏ।
ਮੈਂ ਜਸਪਾਲ ਸਿੰਘ, ਮੈਂ ਇੱਥੋਂ ਵਾਰਡ ਨੰਬਰ 13 ਤੋਂ ਕੌਂਸਲਰ ਹਾਂ। ਅਸੀਂ ਜਦ ਸਾਨੂੰ ਪਤਾ ਲੱਗਿਆ ਵੀ ਇਸ ਘਰ ਦੇ ਵਿੱਚ ਚੋਰੀ ਹੋਈ, ਅਸੀਂ ਤੁਰੰਤ ਇੱਥੇ ਪਹੁੰਚੇ। ਇਹਦਾ ਦੇਖਿਆ ਤਾਂ ਕਾਫੀ ਨੁਕਸਾਨ ਹੋਇਆ। ਸਾਨੂੰ ਪਤਾ ਲੱਗਿਆ ਵੀ ਕਾਫੀ ਨੁਕਸਾਨ ਹੋਇਆ, ਵੀ 10, 12, 15 ਲੱਖ ਤੱਕ ਦਾ ਨੁਕਸਾਨ ਹੋਇਆ। ਤੇ ਹਜੇ ਜਿਹੜੇ ਮੌਜੂਦਾ ਹਜੇ ਪੁਲਿਸ ਨੂੰ ਇਹਨਾਂ ਨੇ ਦਰਖਾਸਤ ਦਿੱਤੀ ਆ, ਉਹ ਕਹਿੰਦੇ ਵੀ ਅਸੀਂ ਆ ਕੇ ਸਾਰਾ ਫਿਰ ਅਸੀਂ ਸਾਡੇ ਕੋਲ ਖੜ੍ਹ ਕੇ ਖੋਲ੍ਹਿਆ। ਹਜੇ ਪ੍ਰੋਪਰ ਪਤਾ ਨਹੀਂ ਲੱਗਿਆ ਵੀ ਕਿੰਨਾ ਨੁਕਸਾਨ ਹੋਇਆ। ਥੋੜ੍ਹੇ ਦਿਨ ਪਹਿਲਾਂ ਇੱਥੇ ਬੈਨੀਪਾਲ ਲੈਬੋਰਟਰੀ ਵਾਲੇ ਨੇ, ਉਹਨਾਂ ਦੇ ਵੀ 40-50 ਹਜ਼ਾਰ ਦਾ ਨੁਕਸਾਨ ਹੋਇਆ। ਫਿਰ ਇੱਥੇ ਵੀ ਪਤਾ ਲੱਗਿਆ ਵੀ ਜੱਸ ਮੈਡੀਕਲ ਸਟੋਰ ਆ, ਉਹਨਾਂ 'ਤੇ ਵੀ ਚੋਰੀ ਹੋਈ ਆ। ਵੀ ਜਿਹੜਾ ਚੋਰੀ ਦੀਆਂ ਵਾਰਦਾਤਾਂ ਦਿਨ ਪਰ ਦਿਨ ਵੱਧ ਰਹੀਆਂ ਨੇ। ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨੂੰ ਤੇ ਨੱਥ ਪਾਈ ਜਾਵੇ, ਕੰਟਰੋਲ ਜਿਹੜਾ ਦਿਨ ਪਰ ਦਿਨ ਜਿਹੜਾ ਸਾਰੇ ਲਾਅ ਐਂਡ ਆਰਡਰ ਦਾ ਜਿਹੜੀ ਸਥਿਤੀ ਵਿਗੜ ਰਹੀ ਆ, ਕਿਤੇ ਨਾ ਕਿਤੇ ਸਰਕਾਰ ਨੂੰ ਵੀ ਇਹ ਚੀਜ਼ਾਂ ਤੇ ਕੰਟਰੋਲ ਕਰਨਾ ਚਾਹੀਦਾ। ਸਾਡੀ ਤਾਂ ਇਹੀ ਬੇਨਤੀ ਆ, ਜਿਹਦਾ ਨੁਕਸਾਨ ਹੋ ਜਾਂਦਾ ਉਹਦੇ ਦਿਲ ਤੇ ਬੀਤੀ ਜਾਣੀ ਵੀ ਜਿਹਦਾ ਕਿੰਨੀ ਮਿਹਨਤ ਨਾਲ ਅਗਲਾ ਕਮਾਈ ਕਰਦਾ ਤੇ ਚੋਰੀ ਹੋ ਜਾਂਦੀ ਆ ਤਾਂ ਬਹੁਤ ਜਿਵੇਂ ਕਹ ਲਓ ਵੀ ਬੰਦਾ ਸਾਰੀ ਜ਼ਿੰਦਗੀ ਉਹ ਰਾਸ।
ਅਨੀਤਾ ਟਕਿਆਰ ਜੀ।
ਆਪਣਾ ਘਰ ਹੈ ਜੀ?
ਹਾਂਜੀ, ਮੇਰੇ ਦੇਵਰ ਰਹਿੰਦਾ। ਵੈਸੇ ਅਸੀਂ ਜੁਆਇੰਟ ਫੈਮਿਲੀ ਪਹਿਲਾਂ ਇੱਥੇ ਹੀ ਰਹਿੰਦੇ ਸੀਗੇ ਜੀ। ਹਾਂਜੀ।
ਤਾਂ ਕੀ ਗੱਲਬਾਤ ਹੋਈ, ਕਦੋਂ ਹੋਈ ਹੈ?
ਭਾਈ ਸਾਹਿਬ, ਮੈਂ ਤਾਂ ਨਾ ਮਿਸਤਰੀ ਨੂੰ ਸਲਾਈ ਬੋਰਡ ਲਗਾਉਣ ਲਈ ਵੀ ਠੀਕ ਕਰਨ ਲਈ ਭੇਜਿਆ ਸੀਗਾ। ਉਹਨਾਂ ਨੇ ਆ ਕੇ ਦੱਸਿਆ ਵੀ ਆਂਟੀ ਛੇਤੀ ਆ ਭੱਜ ਕੇ ਇੱਧਰ, ਵੀ ਸਾਰੇ ਲੋਕ ਟੁੱਟੇ ਹੋਏ ਨੇ। ਤਾਂ ਆ ਕੇ ਦੇਖਿਆ ਤਾਂ ਸਾਰੇ ਕਮਰਿਆਂ 'ਚ ਖਲਾਰਾ ਹੀ ਖਲਾਰਾ ਪਿਆ ਪਿਆ ਸੀ ਤੇ ਚੋਰੀ ਹੋਈ ਪਈ ਸੀ।
ਅੱਛਾ ਜੀ, ਹੁਣ ਕੀ ਮੰਗ ਕਰਦੇ ਹੋ ਜੀ?
ਅਸੀਂ ਸਰਕਾਰ ਕੋਲੋਂ ਇਹੀ ਇਨਸਾਫ ਦੀ ਮੰਗ ਕਰਦੇ ਹਾਂ ਵੀ ਕਿ ਸਾਨੂੰ ਛੇਤੀ ਤੋਂ ਛੇਤੀ ਇਨਸਾਫ ਦਿਵਾਇਆ ਜਾਵੇ, ਚੋਰੀ ਦਾ ਪਤਾ ਕੀਤਾ ਜਾਵੇ।
ਠੀਕ ਹੈ ਜੀ।